ਫਿਲੋਰ ਦੇ ਨਜ਼ਦੀਕ ਪਿੰਡ ਸਮੜਾੜੀ ਦੇ ਖੇਤਾਂ ਚੋਂ ਮਿਲੀਆਂ ਸੱਤ ਮਹੀਨੇ ਦਾ ਮ੍ਰਿਤਕ ਭਰੂਣ। ਫਿਲੋਰ ਵੀਹ ਜੁਲਾਈ ਸਵੇਰੇ ਪਿੰਡ ਸਮੜਾੜੀ ਦੇ ਖੇਤਾਂ ਵਿੱਚੋਂ ਇੱਕ ਸੱਤ ਮਹੀਨੇ ਦਾ ਨਵਜਾਤ ਮ੍ਰਿਤਕ ਭਰੂਣ ਮਿਲਿਆ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਦੇ ਵਿਅਕਤੀ ਦੇਵ ਰਾਜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਪਿੰਡ ਦਾ ਵਿਅਕਤੀ ਖੇਤ ਵਿੱਚੋਂ ਪੱਠੇ ਲੈਣ ਗਿਆ ਸੀ। ਪੱਠੇ ਵੱਢਦੇ ਸਮੇਂ ਉਸ ਨੂੰ ਇੱਕ ਮ੍ਰਿਤਕ ਭਰੂਣ ਮਿਲਿਆ, ਜਿਸ ਨੂੰ ਕੀੜੇ ਚੱਬੜੇ ਹੋਏ ਸਨ। ਦੇਵ ਰਾਜ ਨੇ ਕਿਹਾ ਕਿ ਅਸੀਂ ਇਸ ਸਬੰਧੀ ਪੁਲਿਸ ਚੌਂਕੀ ਅੱਪਰਾ ਨੂੰ ਇਤਲਾਹ ਦਿੱਤੀ। ਪੁਲਿਸ ਮੁਲਾਜ਼ਮ ਮੌਕੇ ਤੇ ਆਏ ਅਤੇ ਨਵਜਾਤ ਮ੍ਰਿਤਕ ਭਰੂਣ ਨੂੰ ਕਬਜ਼ੇ ਵਿੱਚ ਲੈ ਕੇ ਆਪਣੇ ਨਾਲ ਲੈ ਗਏ ਅਤੇ ਫਿਲੋਰ ਦੇ ਸਿਵਲ ਹਸਪਤਾਲ ਦੀ ਮੋਰਚਰੀ ਹਾਊਸ ਵਿੱਚ ਪੋਸਟਮਾਰਟਮ ਲਈ ਰੱਖ ਦਿੱਤਾ। ਉਹਨਾਂ ਕਿਹਾ ਕਿ ਅਸੀਂ ਇਸ ਸਬੰਧੀ ਆਪਣੇ ਪਿੰਡ ਵਿੱਚੋਂ ਵੀ ਪੜਤਾਲ ਕਰਾਂਗੇ ਕਿ ਇਹ ਕੰਮ ਕਿਸ ਦਾ ਹੈ। ਇਸ ਸਬੰਧੀ ਅੱਪਰਾ ਪੁਲਿਸ ਚੌਂਕੀ ਦੇ ਸਬ ਇੰਸਪੈਕਟਰ ਨਿਰਮਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਇਸ ਸਬੰਧੀ ਮਾਮਲਾ ਦਰਜ ਕਰ ਲਿਆ ਹੈ ਅਤੇ ਭਰੂਣ ਦਾ ਡੀ ਐਨ ਏ ਟੈਸਟ ਕਰਵਾਵਾਂਗੇ। ਇਸ ਸਬੰਧੀ ਜੋ ਵੀ ਦੋਸ਼ੀ ਪਾਇਆ ਗਿਆ, ਉਸ ਤੇ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਇਹ ਘਟਨਾ ਅੱਪਰਾ ਇਲਾਕੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। AP news Punjabi ਲਈ ਅੱਪਰਾ ਤੋਂ ਪ੍ਰਭ ਪਾਲ ਦੀ ਖਾਸ ਰਿਪੋਰਟ।
ਮਸਲਾ ਇੱਦਾਂ ਸੀ, ਸਾਡੇ ਪਿੰਡੋਂ ਮੁੰਡਾ ਇੱਕ ਆਪਣੀ ਖੱਤੀ ਦੇ ਵਿੱਚੋਂ ਬਾਜਰਾ ਵੱਢਣ ਗਿਆ, ਪੱਠੇ ਲੈਣ ਗਿਆ। ਹੁਣ ਹਜੇ ਇੱਕ ਰੋਗਾ ਹੀ ਵੱਢਿਆ ਮਾੜਾ ਜਿਹਾ ਤੇ ਜਦ ਨੂੰ ਦੇਖਿਆ ਇੱਕ ਬੱਚੇ ਦੀ ਡੈੱਡ ਬੋਡੀ, ਉਹਦੇ ਦੁਆਲੇ ਕੀੜੇ ਲੱਗੇ ਆ, ਬੁਰਾ ਹਾਲ, ਬਿਲਕੁਲ ਨੰਗਾ, ਅਲਫ ਨੰਗਾ ਉੱਥੇ ਪਿਆ ਸੀ। ਉਹਨੇ ਫਿਰ ਆ ਕੇ ਮੈਨੂੰ ਦੱਸਿਆ। ਛੇ ਸਾਢੇ ਛੇ ਵਜੇ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ। ਉਸ ਤੋਂ ਬਾਅਦ ਉਹ ਬੱਚਾ ਲੜਕਾ ਸੀਗਾ, ਕੀੜਿਆਂ ਨੇ ਖਾਧਾ ਹੋਇਆ ਸੀ ਤੇ ਅਸੀਂ ਉਹ ਪੁਲਿਸ ਨੂੰ ਰਿਪੋਰਟ ਕੀਤੀ ਤੇ ਪੁਲਿਸ ਨੇ ਫਿਰ ਇੱਥੋਂ ਲਿਆ ਕੇ ਸਿਵਲ ਹਸਪਤਾਲ ਐਡਮਿਟ ਕਰਾਤਾ। ਛੇ ਸੱਤ ਮਹੀਨੇ ਦਾ ਭਰੂਣ ਆ ਉਹ ਤੇ ਭਰੂਣ ਤੋਂ ਹੁਣ ਉਹ ਪਹਿਲਾਂ ਕਹਿੰਦੇ ਸੀ ਪੋਸਟਮਾਰਟਮ ਕਰਨਾ, ਹੁਣ ਉਹ ਡਾਕਟਰ ਕਹਿੰਦੇ ਹੁਣ ਪੋਸਟਮਾਰਟਮ ਨਹੀਂ ਕਰਨਾ ਇਹਦਾ, ਉਹਦਾ ਸੈਂਪਲ ਜਿਹੜਾ ਹੈ ਡੀ ਐਨ ਏ ਲਈ ਉਹ ਭੇਜਣਾ ਲੈਬੋਰਟਰੀ 'ਚ। ਉਹ ਸਵੇਰੇ ਫਿਰ ਉਹਨਾਂ ਨੇ ਸਾਨੂੰ ਡੈੱਡ ਬੋਡੀ ਵੀ ਦੇ ਦੇਣੀ ਹੈ ਤੇ ਸਵੇਰ ਨੂੰ ਉਹਨਾਂ ਨੇ ਉਹਦਾ ਸੰਸਕਾਰ ਕਰਨ ਲਈ ਸਾਨੂੰ ਬੋਡੀ ਦੇ ਦੇਣੀ ਆ। ਤੇ ਭਰੂਣ ਜਿਹੜਾ ਹੈਗਾ ਇਹ ਇੱਦਾਂ ਲੱਗਦਾ ਵੀ ਜਿੱਦਾਂ ਕੋਈ ਲੜਕੀ ਕੋਈ ਮੈਰਿਡ ਹੋਊਗੀ ਜਾਂ ਕਿੱਦਾਂ ਵੀ ਹੈ, ਤੇ ਬੱਚਾ ਵੀ ਮਤਲਬ ਥੋੜ੍ਹਾ ਜਿਹਾ ਇੱਦਾਂ ਲੱਗਦਾ ਜਿੱਦਾਂ ਤਿੰਨ ਚਾਰ ਦਿਨਾਂ ਤੋਂ ਸੁੱਟਿਆ ਹੋਵੇ ਉੱਥੇ, ਨਾ ਉੱਥੇ ਬਲੱਡ ਆ ਕੋਈ, ਨਾ ਕੋਈ ਕੱਪੜਾ ਸੀਗਾ। ਤੇ ਅਸੀਂ ਉਹ ਬੱਚਾ ਚੱਕਿਆ, ਕੱਪੜੇ ਕੁੱਪੜੇ ਪਾ ਕੇ ਉਹਦੇ ਤੇ, ਤੇ ਫਿਰ ਅਸੀਂ ਉਹ ਲੈ ਗਏ ਫਿਲੌਰ। ਬਸ ਪੁਲਿਸ ਵਾਲੇ ਨੇ ਜੋ ਕਾਰਵਾਈ ਕਰਨਗੇ ਅਸੀਂ ਉਹਦੇ ਨਾਲ ਸਹਿਮਤ ਹੋਵਾਂਗੇ। ਬਾਅਦ 'ਚ ਵੀ ਅਸੀਂ ਟਰੇਸ ਕਰਾਂਗੇ ਵੀ ਕਿਹਦਾ ਆ, ਕਿੱਦਾਂ ਆ, ਸਾਰਾ ਆਲੇ ਦੁਆਲੇ ਪੁੱਛ ਪੜਤਾਲ ਕਰਾਂਗੇ। ਬਸ ਇਹੀ ਕੁਛ।
ਜੀ ਇੱਕ ਨਾ ਆਦਮੀ ਹੈਗਾ ਦੇਵਰਾਜ ਉਰਫ ਦੇਵੀ, ਪੁੱਤਰ ਹਰੀ ਗੋਪਾਲ, ਵਾਸੀ ਸਮਰਾੜੀ ਦਾ।
ਇਹ ਰੋਜ਼ਾਨਾ ਦੀ ਤਰ੍ਹਾਂ ਪੱਠੇ ਲੈਣ ਗਿਆ ਸੀ ਆਪਦੀਆਂ ਮੱਝਾਂ ਵਾਸਤੇ। ਜਦੋਂ ਪੱਠੇ ਵੱਢਦੇ ਸੀ ਉੱਥੇ ਭਰੂਣ ਮਿਲਿਆ ਇੱਕ ਬੱਚੇ ਦਾ ਚੌਂ ਪੰਜਾਂ ਮਹੀਨਿਆਂ ਦਾ। ਇਹ ਆਪਦੇ ਪਵਨ ਕੁਮਾਰ ਮੈਂਬਰ ਨੂੰ ਨਾਲ ਲੈ ਕੇ ਚੌਂਕੀ ਆ ਕੇ ਇਨਫੋਰਮੇਸ਼ਨ ਦਿੱਤੀ ਆ। ਉਹ ਤੇ ਅਸੀਂ ਕਾਰਵਾਈ ਕਰਦੇ ਹੋਏ ਐਫ ਆਈ ਮੁਕੱਦਮਾ ਨੰਬਰ ਦੋ ਸੌ ਪੱਚੀ ਅੰਡਰ ਸੈਕਸ਼ਨ ਚੁਰਾਨਵੇਂ ਬੀ ਐਨ ਐਸ ਦਰਜ ਕਰਕੇ ਆ ਪਰਚਾ ਦਰਜ ਕੀਤਾ, ਪਰਚਾ ਦਰਜ ਕਰਕੇ ਜਿਹੜੀ ਇਸੇ ਜਸਵਿੰਦਰ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਆ ਤੇ ਜਿਹੜਾ ਭਰੂਣ ਆ ਉਹ ਅਸੀਂ ਸਿਵਲ ਹਸਪਤਾਲ ਅਗਲੇ ਕਾਰਵਾਈ ਜਮ੍ਹਾਂ ਕਰਾਤਾ। ਸਾਨੂੰ ਸਵੇਰੇ ਤਕਰੀਬਨ ਸੱਤ ਕੁ ਵਜੇ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।